ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਜੀ ਗੋਭੀ ਕੱਟੀ ਹੈ, ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਨੇ, ਲਸਣ ਲਿਆ ਜੀ, ਪਿਆਜ਼ ਲਏ ਨੇ। ਅੱਜ ਆਪਾਂ ਨੇ ਲਏ ਨੇ ਮਿਰਚਾਂ ਅਤੇ ਨਮਕ। ਅੱਜ ਆਪਾਂ ਨੇ ਲਈ ਹਲਦੀ, ਹਲਦੀ ਆਪਾਂ ਕੱਚੀ ਪਾਵਾਂਗੇ। ਹਾਂਜੀ, ਸੁੱਕੀ ਹਲਦੀ ਜੀ ਹੈ ਨਹੀਂ ਸੀਗੀ ਅੱਜ, ਅਸੀਂ ਫਿਰ ਸੋਚਿਆ ਜੀ ਚਲੋ ਕੱਚੀ ਹਲਦੀ ਪਾ ਲੈਂਦੇ ਹਾਂ। ਇੱਧਰ ਜੀ ਕੜਾਹੀ ਆਪਾਂ ਨੇ ਗਰਮ ਰੱਖੀ ਹੈ, ਤੇਲ ਪਾਵਾਂਗੇ। ਹਾਂਜੀ, ਕੜਾਹੀ ਆਪਣੀ ਗਰਮ ਹੋ ਚੁੱਕੀ, ਆਪਾਂ ਪਾ ਰਹੇ ਹਾਂ ਜੀ ਸਰ੍ਹੋਂ ਦਾ ਤੇਲ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਜੀਰਾ। ਹਾਂਜੀ, ਨਾਲੇ ਜੀ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ ਕੱਟਿਆ ਹੋਇਆ। ਥੋੜ੍ਹੀ ਜਿਹੀ ਆਪਾਂ ਜੀ ਰਾਈ ਪਾ ਰਹੇ ਹਾਂ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੇ ਨਵੇਂ ਭੈਣ ਭਾਈ ਆਪਣੇ ਨਾਲ ਜੁੜੇ ਨੇ ਜੀ, ਵੀਡੀਓ ਦੇਖਦੇ ਨੇ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਕੱਟਿਆ ਹੋਇਆ ਪਿਆਜ਼ ਪਾ ਰਹੇ ਹਾਂ। ਚੰਗੀ ਤਰ੍ਹਾਂ ਜੀ ਆਪਾਂ ਲਸਣ ਦੇ ਵਿੱਚ ਮਿਕਸ ਕਰ ਦਾਂਗੇ, ਮਿਕਸ ਕਰਕੇ ਪਕਾ ਲਾਂਗੇ। ਆਪਾਂ ਜੀ ਇਹਨਾਂ ਨੂੰ ਲਾਈਟ ਬਰਾਊਨ ਜਿਹਾ ਹੋਣ ਤੱਕ ਪਕਾਵਾਂਗੇ। ਦੇਗੀ ਮਿਰਚ। ਹਾਂਜੀ, ਲਸਣ ਪਿਆਜ਼ ਜੀ ਆਪਣਾ ਬਰਾਊਨ ਜੇ ਹੋ ਗਏ, ਆਪਾਂ ਇਹਦੇ ਵਿੱਚ ਜੀ ਹਲਦੀ ਪਾ ਰਹੇ ਹਾਂ। ਹਲਦੀ ਆਪਾਂ ਨੇ ਜੀ ਕੱਚੀ ਪਾਈ ਹੈ, ਸੁੱਕੀ ਹਲਦੀ ਸਾਡੇ ਕੋਲ ਹੈ ਨਹੀਂ ਸੀਗੀ ਜੀ ਅੱਜ, ਪਾ ਲਈ ਕੱਚੀ ਹਲਦੀ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਪਾ ਦਾਂਗੇ ਨਮਕ ਤੇ ਮਿਰਚ, ਪਾਣੀ ਦੇ ਵਿੱਚ ਘੋਲ ਕੇ ਪਾਵਾਂਗੇ। ਵਧੀਆ ਕਲਰ ਆ ਗਿਆ ਕੱਚੀ ਹਲਦੀ।
ਹੂੰ। ਐ ਤੇ ਲਾਭ।
ਆਪਾਂ ਪਾ ਰਹੇ ਹਾਂ ਜੀ ਕਸੂਰੀ ਮੇਥੀ ਥੋੜ੍ਹੀ ਜਿਹੀ। ਹਾਂਜੀ, ਜਿੰਨਾ ਵਧੀਆ ਜੀ ਆਪਣਾ ਤੜਕਾ ਹੋਊਗਾ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਹਾਂਜੀ, ਆਪਾਂ ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਤੇਲ ਨਹੀਂ ਛੱਡਦਾ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ, ਚੰਗੀ ਤਰ੍ਹਾਂ ਜੀ ਇਹਨੂੰ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਜੀ ਸਾਰੀ ਸਬਜ਼ੀ ਤੜਕੇ 'ਤੇ ਹੀ ਡਿਪੈਂਡ ਕਰਦੀ ਹੁੰਦੀ ਹੈ। ਜਿੰਨਾ ਵਧੀਆ ਤੜਕਾ ਹੋਊਗਾ ਜੀ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਢੱਕ ਦਾਂਗੇ, ਢੱਕ ਕੇ ਇੱਕ ਦੋ ਮਿੰਟ ਲਈ ਪਕਾ ਲਾਂਗੇ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਕੱਟੀ ਹੋਈ ਗੋਭੀ।
ਤੇ ਪੱਤੇ ਵੀ ਨਾਲ।
ਨਾ ਵਧੀਆ ਰਹਿੰਦੇ ਨੇ ਪੱਤੇ ਤਾਂ।
ਹਾਂ, ਜਿਹੜੇ ਜੀ ਨਰਮ ਨਰਮ ਜਿਹੇ ਪੱਤੇ ਹੁੰਦੇ ਨੇ ਫੁੱਲ ਦੇ ਨਾਲ, ਆਪਾਂ ਨੇ ਉਹ ਵੀ ਵਿੱਚ ਪਾ ਲਏ ਕੱਟ ਕੇ। ਹਾਂਜੀ, ਗੋਭੀ ਜੀ ਆਪਣੀ ਘਰ ਦੀ ਹੋਈ ਹੈ, ਇਸ ਕਰਕੇ ਆਪਾਂ ਨੇ ਪੱਤੇ ਪਾ ਲਏ ਵੀ ਇਹਦੇ ਤੇ ਕਿਹੜਾ ਕੋਈ ਸਪਰੇਅ ਵਗੈਰਾ ਕੀਤੀ ਹੋਈ ਹੈ, ਤਾਂ ਕਰਕੇ ਜੀ ਆਪਾਂ ਨੇ ਪੱਤੇ ਵੀ ਨਾਲ ਹੀ ਪਾ ਲਏ। ਸਾਰੀ ਸਬਜ਼ੀ ਨੂੰ ਜੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਢੱਕ ਦਾਂਗੇ, ਢੱਕ ਕੇ ਪਕਾਵਾਂਗੇ ਇੱਕ ਦੋ ਮਿੰਟ ਜੀ। ਆਪਾਂ ਸਬਜ਼ੀ ਨੂੰ ਜੀ ਵਿੱਚ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ। ਸਬਜ਼ੀ ਆਪਣੀ ਬਣ ਰਹੀ ਹੈ, ਬਹੁਤ ਵਧੀਆ ਜੀ ਇਹਦੀ ਸ਼ਾਈਨਿੰਗ ਆਈ ਰਹੀ ਹੈ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੋਇਲ ਕੀਤੇ ਹੋਏ ਆਲੂ। ਗੋਭੀ ਆਪਣੀ ਕੱਚੀ ਸੀ ਜੀ, ਉਸ ਆਪਾਂ ਨੇ ਪਹਿਲਾਂ ਪਾ ਲਈ ਸੀ। ਆਲੂ ਬੋਇਲ ਕੀਤੇ ਹੋਏ ਨੇ, ਇਹਨਾਂ ਨੂੰ ਮਗਰੋਂ ਮਿਕਸ ਕਰ ਦਾਂਗੇ। ਤੁਸੀਂ ਵੀ ਜੀ ਜ਼ਰੂਰ ਇਸੇ ਤਰ੍ਹਾਂ ਸਬਜ਼ੀ ਬਣਾਇਓ, ਟਰਾਈ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ, ਹੈਲਪ ਕਰੋ, ਤੁਹਾਡੀ ਹੈਲਪ ਦੀ ਲੋੜ ਆ ਜੀ। ਵੱਧ ਤੋਂ ਵੱਧ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕੱਚੀ ਹਲਦੀ ਪਾਉਣ ਦੇ ਨਾਲ ਸਬਜ਼ੀ ਦੀ ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ। ਹਾਂਜੀ, ਢੱਕ ਦਾਂਗੇ। ਹਾਂਜੀ, ਸਬਜ਼ੀ ਜੀ ਆਪਾਂ ਆਪਣੀ ਬਣ ਰਹੀ ਹੈ, ਆਪਾਂ ਵਿੱਚ ਜੀ ਇਹਨੂੰ ਚੈੱਕ ਕਰ ਲਾਂਗੇ। ਹਾਂਜੀ, ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਆਪਣੀ ਜੀ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਆਪਾਂ ਨੇ ਸਬਜ਼ੀ ਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਿਆ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।